ਭਗਵਾਨ ਵਾਲਮੀਕਿ ਸਮਾਜ ਸੇਵਾ ਸੋਸਾਇਟੀ ਦੇ ਸਰਪ੍ਰਸਤ ਬਾਬਾ ਲਾਡੀ ਨਾਥ ਜੀ ਦੀ ਦੇਖਰੇਖ ਹੇਠ ਪਿੰਡ ਗੁਰੂਵਾਲੀ ਤਰਨ ਤਾਰਨ ਰੋਡ ਦੇ ਰਹਿਣ ਵਾਲੇ ਹਰਪ੍ਰੀਤ ਕੌਰ ਪਤਨੀ ਸਾਹਿਬ ਸਿੰਘ ਵੱਲੋਂ ਮਾਨਯੋਗ ਐਸਐਸਪੀ ਦਿਹਾਤੀ ਨੂੰ ਆਪਣੀ ਬੱਚੀ ਦੀ ਗੁੰਮਸ਼ੁਦਗੀ ਦੀ ਦਰਖਾਸਤ ਦਿੱਤੀ, ਜੋ ਥਾਣਾ ਚਾਟੀਵਿੰਡ ਦੇ ਐਸਐਚਓ ਨੂੰ ਮਾਰਗ ਹੋਈ, ਜਿਸ ਵਿੱਚ ਥਾਣਾ ਚਾਟੀਵਿੰਡ ਦੇ ਐਸਐਚਓ ਨੇ ਆਈਓ ਅਫਸਰ ਵੱਲੋਂ ਇੱਕ ਪਰਚਾ ਤਾਂ ਦਰਜ ਕੀਤਾ ਗਿਆ, ਪਰ ਲੰਮਾ ਸਮਾਂ ਬੀਤ ਜਾਣ ਮਗਰੋਂ ਵੀ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਗਏ। ਪੀੜਤ ਪਰਿਵਾਰ ਦੀ ਲੜਕੀ ਜਿਸ ਨੂੰ ਦੋਸ਼ੀਆਂ ਨਾਲ ਬੰਧਕ ਬਣਾ ਕੇ ਰੱਖਿਆ ਸੀ, ਪੀੜਤ ਪਰਿਵਾਰ ਦੀ ਲੜਕੀ ਅਜੇ ਤੱਕ
ਮਹਾਰਾਜ, ਕੀ ਡੀਐਸਪੀ ਸਾਹਿਬ ਆਏ, ਕੀ ਗੱਲਬਾਤ?
ਜਿਹੜੀ ਉਹਨਾਂ ਨੇ ਚੰਡੀਗੜ੍ਹ ਕੋਰਟ ਵਿੱਚ ਜਾ ਕੇ ਜਿਹੜੀ ਕੁੜੀ ਦੀ court marriage ਵਾਸਤੇ ਜਿਹੜੀ ਮੰਗ ਕੀਤੀ ਸੀ ਤੇ ਪ੍ਰਸ਼ਾਸਨ ਵੱਲੋਂ ਜਿਹੜੀ ਪ੍ਰੋਟੈਕਸ਼ਨ ਮੰਗੀ ਸੀ, ਉਹ ਸਾਨੂੰ ਜਿਹੜਾ ਚੰਡੀਗੜ੍ਹ ਹਾਈ ਕੋਰਟ ਤੋਂ ਜਿਹੜੇ ਕਾਗਜ਼ ਆ ਗਏ ਨੇ ਤੇ ਉਹਨਾਂ ਦੀ ਜਿਹੜੀ ਪ੍ਰੋਟੈਕਸ਼ਨ ਆ ਉਹ ਰੱਦ ਕੀਤੀ ਗਈ ਆ, ਕੈਂਸਲ ਕੀਤੀ ਗਈ ਆ।
ਨਹੀਂ ਮਿਲੀ। AV Punjab News ਦੀ ਖਾਸ।
ਇਹਦੇ ਤੱਕ ਵੀ ਉਹਨਾਂ ਨੂੰ ਜਿਹੜਾ ਕੋਰਟ ਦਾ ਪੈਰ ਵੀ ਉਹਨਾਂ ਨੂੰ ਜਿਹੜਾ ਕੋਰਟ ਦੇ ਵਿੱਚ ਨਹੀਂ ਰੱਖਣ ਦਿੱਤਾ ਗਿਆ, ਕਿਉਂਕਿ ਕੁੜੀ ਜਿਹੜੀ ਅਣਬਾਲਗ ਸੀ, ਉਹ 16 ਸਾਲਾਂ ਦੀ ਕੁੜੀ ਸੀ।
ਜਿਹੜਾ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਆਧਾਰ ਕਾਰਡ ਕੁੜੀ ਦਾ ਦਿੱਤਾ ਗਿਆ, ਉਹਦੀ ਪੁਸ਼ਟੀ ਹੋਏਗੀ ਜੀ?
ਹਾਂਜੀ, ਉਹ ਵੇਖੋ ਜੀ, ਜਾਲੀ ਜਿਹੜਾ ਬਣਾਇਆ ਹੈ, ਉਹ ਆਪਣੀ ਉਹਨਾਂ ਸੁਰੱਖਿਆ ਵਾਸਤੇ ਸੇਫ ਡਾਕੂਮੈਂਟ ਜਿਹੜਾ ਉਹਨਾਂ ਜਾਲੀ ਤਿਆਰ ਕੀਤਾ ਹੈ ਤੇ ਜਿਹੜਾ ਸਾਡੇ ਕੋਲ ਉਹਦੇ ਡਾਕੂਮੈਂਟ ਜਿੰਨੇ ਵੀ ਹੈਗੇ ਆ, ਉਹਦੇ ਵਿੱਚ 2008 ਦਾ ਜੋ ਉਹਦਾ ਜਨਮ ਹੈ।
ਕੀ ਲੱਗਦਾ ਕਿ ਹਾਈ ਕੋਰਟ ਦੇ ਨਾਲ ਵੀ ਇਹਨਾਂ ਨੇ ਧੋਖਾਧੜੀ ਕਰਕੇ
ਹਾਈ ਕੋਰਟ ਨੂੰ ਵੀ ਉਹਨਾਂ 420 ਕੀਤੀ ਜੀ, ਪਰ ਹਾਈ ਕੋਰਟ ਨੇ ਜਿਹੜਾ ਨਜ਼ਰ ਆਂਦੇ ਰੱਖੇ ਹੋਏ, ਮਤਲਬ ਵੀ ਜਿਹੜਾ ਉਹਨਾਂ ਉਹਨੂੰ ਮਤਲਬ ਵੀ ਜਿਹੜਾ ਉਹਨਾਂ ਦੀ ਗੱਲਬਾਤ ਨਹੀਂ ਸੀ।
ਪੁਸ਼ਟੀ ਕੀਤੀ ਗਈ ਹਾਈ ਕੋਰਟ ਵੱਲੋਂ?
ਹਾਂਜੀ, ਬਿਲਕੁਲ।
ਠੀਕ ਹੈ ਜੀ, ਧੰਨਵਾਦ ਜੀ।
ਮਹਾਰਾਜ ਕੀ ਜੈ! ਵਾਲਮੀਕ ਸ਼ਕਤੀ! ਓਏ ਹੌਸਲਾ ਰੱਖ, ਹੌਸਲਾ ਰੱਖ ਲਾ, ਕਿਤੇ ਅੱਗ ਬੁਝਾਉਣੀ ਗਾੜੀ ਆ ਕੇ।
ਸਾਡੀ ਧੀ ਐਮਰਜੈਂਸੀ ਦੀ ਪਈ 12 ਸਾਲਾਂ ਦੀ। ਅਸੀਂ ਵੀ ਵੀਰ ਧੀ ਭੈਣ ਹਰ ਕਿਸੇ ਦੇ ਘਰੇ ਹੁੰਦੀ ਆ, ਅਸੀਂ ਤੁਹਾਡੇ ਨਾਲ ਆ। ਪਰ ਸਾਡੀ ਵੀ ਕੋਈ ਮਜਬੂਰੀ ਸਮਝਣਾ। ਇਹ ਕਹਿੰਦਾ ਵਾਲਮੀਕੀ ਦੀ ਤਾਕਤ ਵੇਖੋ। ਮੈਂ ਕਿਹਾ ਅਸੀਂ ਤੈਨੂੰ ਮਾੜੀ ਚੰਗੀ ਕਹੀਏ ਨਾ, ਮੈਨੂੰ ਮਾੜਾ ਕਹਿੰਦਾ। ਅਸੀਂ ਭਾਜੀ ਆਹ ਹਰ ਕਿਸੇ ਦੀ ਧੀ ਭੈਣਾਂ ਨੇ, ਅਸੀਂ ਵੀ ਤੁਹਾਡੇ ਨਾਲ ਹੈਗੇ ਆ ਦੁੱਖ 'ਚ।
ਜੇ ਦੋਖਾਂ ਦੇ ਬਹਿ ਫਿਰ ਨਾਲ ਆ ਜਾ।
ਬਾਬਾ ਜੀ, ਉੱਥੇ 50 ਜਣੇ ਬੱਸ 'ਚ ਬੈਠੇ, ਗਰਮੀ, ਮੈਂ ਕੋਈ ਕੀ ਧਮਕੀ ਦਿੱਤੀ?
ਚਲਾ ਯਾਰ, ਆ ਯਾਰ, ਚਲਾ ਯਾਰ, ਆ ਜਾ, ਆ ਜਾ।
ਫਿਰ ਸਰ ਹਰਬੈਟ ਸਿੰਘ ਨੇ ਮੇਰੇ ਬਾਣੇ ਨੂੰ ਮਿਸਬਿਹੇਵ ਕੀਤਾ ਵੀ ਕੋਈ ਬਾਣਾ ਪਾ ਕੇ ਤੁਸੀਂ ਮੰਡੀ ਨਹੀਂ ਆਏ ਕਰ। ਇਹ ਗੱਲ ਬਿਲਕੁਲ ਕੈਮਰੇ ਦੇ ਸਾਹਮਣੇ, ਬਿਲਕੁਲ ਥਾਣੇ ਦੇ ਕੈਮਰੇ ਦੇ ਸਾਹਮਣੇ ਸਰ। ਮੈਂ ਆਖੇ ਨਹੀਂ ਸਾਹਿਬ। ਮੈਂ ਸਾਹਿਬ ਤੈਨੂੰ ਆਖਿਆ ਨਹੀਂ, ਨਾਲੇ ਮੈਂ ਤੁਹਾਡੇ ਮੂੰਹ ਤੇ ਖਲੋਤੇ।
जो हमसे टकराएगा, चूर चूर हो जाएगा। ਬੋਲੇ ਸੋ ਨਿਰਭੈ। ਵਾਲਮੀਕੀ ਆਰਮੀ ਸ਼ਕਤੀ ਅਮਰ ਹੈ, ਆਰਮੀ ਸ਼ਕਤੀ ਅਮਰ ਹੈ। ਜੈ ਭਾਰਤ।
ਇਹ ਸਾਡੀ ਮਾਤਾ ਰਾਣੀ ਆ। ਮੈਂ ਇੱਥੇ ਭੈਣਾਂ ਲੱਗ
जो हमसे टकराएगा,
ਜੋ ਬੋਲੇ ਸੋ ਨਿਰਭੈ।
ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ।
ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਐਸਐਚਓ ਬਾਲ ਮੁਰਦਾਬਾਦ, ਐਸਐਚਓ ਬਾਲ ਮੁਰਦਾਬਾਦ, ਡੀਐਸਪੀ ਤਾਰੀ ਮੁਰਦਾਬਾਦ, ਡੀਐਸਪੀ ਤਾਰੀ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੇਰੀ ਗੱਲ ਸੁਣੋ, ਆ ਕੀ ਗੱਲ, ਪਰਿਵਾਰ ਗੁਨਾਹਗਾਰ ਨਹੀਂ
ਇਹਨੇ ਮੇਰਾ ਤੁਹਾਡੀ ਨਿਗਰਾਨੀ ਦੇ ਵਿੱਚ ਬਾਣੇ ਨੂੰ ਮਿਸਬਿਹੇਵ ਕਿਹਾ ਤੁਹਾਡੇ ਸਾਹਮਣੇ।
ਕਿਹੜਾ ਬੰਦਾ?
ਗੁਰਪ੍ਰੀਤ, ਜਿਹੜਾ ਇਹਨਾਂ ਦਾ ਮੁਨਸ਼ੀ ਆ, ਉਹਨੂੰ ਮੈਂ ਸਸਪੈਂਡ ਕਰਵਾ ਕੇ ਤੇ ਫੇਰ ਧਰਨਾ ਚੁੱਕਣਾ।
ਬੁਲਾਓ
ਉਹਨੂੰ ਮੈਂ। ਭੈਣ, ਤੇਰੇ ਸਾਹਮਣੇ ਉਹਨੇ ਮੇਰੇ ਬਾਣੇ ਨੂੰ ਆਖਿਆ ਵੀ ਮਿਸਬਿਹੇਵ ਤੁਸੀਂ ਕਰਦੇ ਜੇ ਬਾਣੇ ਦਾ।
ਉਹਨੇ ਇਹ ਨਹੀਂ ਕਿਹਾ ਸੀ।
ਭੈਣ, ਝੂਠ ਨਾ ਬੋਲੀ, ਤੂੰ ਬੱਚਿਆਂ ਵਾਲੀ ਵਿਆਹੀ ਵਿਆਹੀ ਵਰੀ ਆ ਤੂੰ।
ਉਹਨੇ ਸਿਰਫ ਇਹ ਕਿਹਾ ਸੀ, ਬਾਬਾ ਜੀ ਤੁਸੀਂ
ਸੱਚ ਦੱਸ, ਬਾਣੇ ਦਾ ਮਿਸਬਿਹੇਵ ਕਰਦੇ, ਬਾਣੇ ਦਾ ਮਿਸਬਿਹੇਵ,
ਇਹ ਗੱਡੀ ਦੇ ਵਿੱਚ ਕਰਦੇ।
ਬਾਣੇ ਦਾ ਮਿਸਬਿਹੇਵ। ਇਹਨਾਂ ਦੇ ਮੁਨਸ਼ੀ ਨੇ ਮੈਡਮ ਦੀ ਗੱਡੀ ਦੇ ਵਿੱਚ ਬਹਿ ਗਏ। ਇਹ ਗੁਰਪ੍ਰੀਤ ਇਹਨਾਂ ਦਾ ਮੁਨਸ਼ੀ ਆ, ਮੈਨੂੰ ਕਹਿੰਦੇ ਤੁਸੀਂ ਬਾਣੇ ਦਾ ਮਿਸਬਿਹੇਵ ਕਰਦੇ ਜੋ। ਮੈਡਮ ਦੇ ਸਾਹਮਣੇ ਆਖਿਆ, ਮੈਡਮ ਦੀ ਗੱਡੀ ਦੇ ਵਿੱਚ ਬਹਿ ਗਏ। ਇਹ ਮੈਡਮ ਕੋਲੋਂ ਮੈਂ ਸਸਪੈਂਡ ਕਰਵਾ ਕੇ ਉਹਨੂੰ ਤੇ ਫੇਰ ਧਰਨਾ ਚੁੱਕੂਗਾ, ਨਹੀਂ ਤਾਂ ਮੈਂ ਪਰਿਵਾਰ ਨੂੰ ਇੱਥੇ ਭੁੱਖ ਹੜਤਾਲ ਤੇ ਮਰਨ ਵਰਤਨ ਤੇ ਬਿਠਾਊਂਗਾ ਮੈਂ ਪਰਿਵਾਰ ਨੂੰ ਇੱਥੇ, ਤੇ ਨਾਲ ਖੁਦ ਮੈਂ ਆਪ ਬਹੂੰਗਾ। ਮੇਰੇ ਬਾਣੇ ਨੂੰ ਮੈਡਮ ਦੇ ਹੁੰਦਿਆਂ ਮਿਸਬਿਹੇਵ ਉਹਨੇ ਆਖਿਆ, ਮੈਡਮ ਦੇ ਹੁੰਦਿਆਂ।
ਨਹੀਂ ਆਖਿਆ।
ਡਰਾਈਵਰ ਗੱਡੀ ਚਲਾਉਂਦਾ, ਇੱਥੇ ਗਵਾਹ ਹੈਗੇ ਆ। ਆਖਿਆ, ਹਾਂ ਬਿਲਕੁਲ, ਇਹੋ ਮੈਂ ਬਾਣਾ ਪਾਇਆ, ਮੈਨੂੰ ਕਹਿੰਦਾ ਬਾਣਾ ਪਾ ਕੇ ਮਿਸਬਿਹੇਵ ਕਰ ਰਹੇ ਤੁਸੀਂ।
ਤੁਸੀਂ ਕਿਹਾ ਇਹਨਾਂ ਨੇ, ਇਹਨਾਂ ਦੇ ਸਰ ਨੇ ਕਿਹਾ, ਜਿਹੜਾ ਅਫਸਰ ਹੈ ਕੋਈ, ਉਹਨਾਂ ਨੇ ਕਿਹਾ ਸੀ ਵੀ ਬਾਬਾ ਜੀ ਨੂੰ ਬਾਹਰ ਨਿਕਲੋ।
ਤੁਹਾਡਾ ਤੁਹਾਡਾ
ਮੇਰੇ ਸਾਹਮਣੇ ਕਿਹਾ ਵਾ, ਮੈਂ ਵੀ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਉਹਨੂੰ ਗੁਰਪ੍ਰੀਤ ਨੂੰ ਸੱਦੋ।
ਉਹਦੇ ਪਿਓ ਦਾ ਵਾ।
ਹਾਂ, ਮੈਨੂੰ ਕਹਿੰਦਾ ਚੱਲ ਬਾਹਰ, ਚੱਲ ਬਾਹਰ, ਚੱਲ ਬਾਹਰ।
ਮੁੰਸ਼ੀ ਮੁੰਸ਼ੀ ਦਾ ਹਿਸਾਬ ਨਾਲ ਬੋਲੋ।
ਮੈਨੂੰ ਕਹਿੰਦਾ ਚੱਲ ਬਾਹਰ। ਉਹ
ਇਹ ਸਾਡੇ ਨੌਕਰ ਏ।
ਮੁੰਸ਼ੀ ਨੇ ਵੀ ਕਿਹਾ।
ਭੈਣੇ ਤੇਰੇ ਸਾਹਮਣੇ ਤੁਹਾਡੇ ਸਾਹਮਣੇ ਜੀ, ਤੁਹਾਡੇ ਸਾਹਮਣੇ ਉਹਨੇ ਮਿਸਬਿਹੇਵ ਕੀਤਾ ਮੈਨੂੰ।
ਨੌਕਰ ਏ। ਨੌਕਰ ਏ।
ਹਾਂ, ਉਹਨੇ ਬਾਣੇ ਨੂੰ ਮੇਰੇ ਨੂੰ ਆਖਿਆ, ਬਾਣੇ ਦਾ ਮਿਸਬਿਹੇਵ ਕਰਦਾ। ਹਾਂ, ਆਖਿਆ।
ਇਹ ਵਰਦੀ ਦਾ ਇਹ ਵਰਦੀ ਦਾ ਕਰਦੇ ਤੁਸੀਂ।
ਦੇ ਸਾਹਮਣੇ ਆਖਿਆ। ਫਿਰ ਮੈਡਮ ਨੇ ਆਖਿਆ, ਕਹਿੰਦੀ ਚੱਲ ਯਾਰ ਗੱਡੀ ਤੋਰ, ਚੱਲ ਯਾਰ ਗੱਡੀ ਤੋਰ। ਇਹਨੇ ਫਿਰ ਗੁਰਪ੍ਰੀਤ ਨੂੰ ਆਖਿਆ ਚੱਲ ਯਾਰ ਗੱਡੀ ਤੋਰ। ਮੇਰਾ ਇਹਨਾਂ ਵਾਸਤੇ ਟਾਈਮ ਨਹੀਂ ਹੈਗਾ। ਗੁਰਪ੍ਰੀਤ ਭੈਣ ਜੀ ਨੇ ਆਖਿਆ, ਭੈਣ ਜੀ ਝੂਠ ਨਹੀਂ ਬੋਲਣਾ।
ਮੈਡਮ ਜੀ ਤੁਸੀਂ ਕਿਹਾ ਆ, ਮੈਡਮ ਜੀ ਤੁਸੀਂ ਕਿਹਾ।
ਬਾਣਾ ਪਾ ਕੇ ਝੂਠ ਨਹੀਂ ਬੋਲੂੰਗਾ, ਬਾਣਾ ਪਾ ਕੇ ਝੂਠ ਨਹੀਂ ਬੋਲੂੰਗਾ।
ਮੈਂ ਤੁਹਾਨੂੰ ਇਹ ਕਹਿ ਰਹੀ ਸੀ ਬਾਬਾ ਜੀ ਵੀ ਅੱਜ ਟਾਈਮ ਨਹੀਂ ਹੈਗਾ, ਤੁਸੀਂ ਆਪ ਕਹਿ ਕੇ ਮੈਂ ਦੁਬਾਰਾ ਆਉਂਗਾ, ਤੁਸੀਂ ਆਪ ਕਹਿ ਕੇ।
ਬਿਲਕੁਲ। ਹਾਂ।
ਤੁਸੀਂ ਕਿਹਾ ਟਾਈਮ ਨਹੀਂ ਹੈਗਾ
ਮੈਡਮ, ਪਹਿਲਾਂ ਬੋਲਿਆ, ਉਹਨੂੰ ਬੁਲਾਓ।
ਬੁਲਾਓ ਉਹਨੂੰ, ਬੁਲਾਓ
ਇਹ ਜਿਹੜਾ ਨਾ ਬੇੜੀ ਨੂੰ ਫੜਿਆ 16 ਸਾਲ ਦੇ ਪਰਿਵਾਰ
ਟਾਈਮ ਹੈਗਾ ਨਹੀਂ ਹੈਗਾ, ਇਹ ਗੱਲ ਪਹਿਲਾਂ ਜਿਹਨੇ ਬਾਣੇ ਬਾਰੇ
ਨੂੰ ਸਾਰੇ ਅਰੈਸਟ ਕੀਤਾ ਜਾਵੇ ਤੇ ਜੋ ਵੀ ਬਣਦੀ ਕਾਰਵਾਈ ਇਹਨਾਂ ਪਰਿਵਾਰ ਤੇ ਕੀਤੀ ਜਾਵੇ।
ਬਾਬਾ ਜੀ, ਇੱਥੇ ਕਾਰਵਾਈ ਕੀਤੀ ਹੈ।
ਭੈਣ ਜੀ, ਐਸਐਸਪੀ ਦਫ਼ਤਰੋਂ ਫੋਨ ਆਇਆ।
ਕਾਰਵਾਈ ਹੋਈ ਨਹੀਂ ਆ, ਕਾਰਵਾਈ ਹੋਈ ਨਹੀਂ ਆ ਭੈਣ ਜੀ।
ਯਾਰ ਕੀਤੀ ਹੈ।
ਤੁਹਾਡੇ ਮੁਲਾਜ਼ਮ ਜਾਂਦੇ ਰਹੇ ਰਾਹ 'ਚ, ਸ਼ਰਾਬਾਂ ਪੀਂਦੇ ਰਹੇ, ਮੀਟ ਖਾਂਦੇ ਰਹੇ ਆ।
ਕਿਹਨਾਂ ਜਾਂਦੇ ਨੇ?
ਉਹਨਾਂ ਨਾਲ ਹੀ ਜਿਹਨਾਂ
ਵਾਰੀ ਮੁਲਾਜ਼ਮ ਗਏ ਆ, ਤਿੰਨ ਵਾਰੀ।
ਭੈਣ ਜੀ, ਆਉਂਦੇ ਨਾ ਮੀਟ ਸ਼ਰਾਬ
ਆਉਂਦੇ ਸ਼ਰਾਬਾਂ ਮੀਟ ਖਾਂਦੇ ਰਹੇ ਆ।
ਮੀਟ ਸ਼ਰਾਬ ਪੀਤਾ ਮੁਲਾਜ਼ਮਾਂ ਨੇ।
ਖਵਾਇਆ ਜੀ?
ਆਵੇ ਬੁਲਾ ਨੂੰ, ਬੁਲਾ ਨੂੰ ਉਹਨੂੰ
ਲੈ ਕੇ ਗਏ।
ਦੱਸਿਆ ਤੁਸੀਂ ਮੈਨੂੰ ਆ ਕੇ ਦੱਸਿਆ?
ਕੁੜੀ ਦੀ ਬਾਤ ਬੁਲਾਓ।
ਭੈਣ ਜੀ, ਦੱਸਿਆ ਤੁਹਾਨੂੰ, ਤੁਹਾਨੂੰ ਮੈਂ ਦੱਸ ਗਿਆ ਆ।
ਕੁੜੀ ਦੀ ਬਾਤ
ਤੁਸੀਂ ਮੈਨੂੰ ਆ ਕੇ ਕਿਹਾ ਵੀ ਤੁਹਾਡੇ ਮੁਲਾਜ਼ਮ
ਤੁਹਾਨੂੰ ਮੈਂ ਦੱਸ ਗਿਆ ਵਾ।
ਇੱਕ ਦੇ ਮੁਲਾਜ਼ਮ ਕਹਿੰਦੇ ਉਹ ਨਹੀਂ ਜਾਂਦੇ।
ਇਹਨੂੰ ਬੁਲਾਓ ਉਹਨੂੰ ਗਾੜੀ।
ਫੇਰ ਅਸੀਂ ਗਾੜੀ ਤੁਰਾਂਗੇ।
ਆ ਦੱਸੋ, ਸ਼ਰਾਬ ਮੀਟ ਖਾਂਦੇ ਰਹੇ ਕਿ ਨਹੀਂ ਉੱਥੇ?
ਕਿਹਨੇ ਮੀਟ ਸ਼ਰਾਬ ਪੀਤੀ?
ਉੱਚੀ ਬੋਲਣਾ।
ਮੀਟ ਸ਼ਰਾਬ ਪੀਤੀ?
ਹਾਂਜੀ ਬਾਬਾ ਜੀ, ਇਹ ਪੀਂਦੇ ਰਹੇ। ਮੈਨੂੰ ਕਹਿੰਦੇ ਰਹੇ ਸੀ ਕਿ ਰਾਤ 'ਚ ਸਾਨੂੰ ਚਾਹ ਪਿਆਓ, ਪਨੀਰ ਦੇ ਪਕੌੜੇ ਵੀ ਖਾਂਦੇ ਰਹੇ, ਗੱਡੀਆਂ 'ਚ ਤੇਲ ਵੀ ਪਵਾਉਂਦੇ ਰਹੇ। ਇਹਨੇ ਮੈਡਮ ਜੀ ਨੇ ਖੁਦ ਕਿਹਾ ਸੀ ਕਿ ਪ੍ਰਾਈਵੇਟ ਗੱਡੀ ਜਾਣੀ, ਸਰਕਾਰੀਆਂ ਗੱਡੀਆਂ 'ਚ ਸਾਡੇ ਤੇਲ ਨਹੀਂ
ਐਦਾਂ ਨਹੀਂ ਮੈਂ ਕਿਹਾ ਮੈਡਮ।
ਫਿਰ ਗਾੜੀ- ਬੋਲ, ਬੋਲ, ਹਾਂ।
ਮੈਡਮ ਕਿਹਾ ਸੀ, ਮੈਡਮ ਕਿਹਾ ਸੀ ਤੁਸੀਂ।
ਗਾੜੀ ਬੋਲੋ।
ਭਾਜੀ, ਮੁਲਾਜ਼ਮਾਂ ਨੇ ਪੈਸੇ ਲਏ ਆ, ਪੈਸੇ ਲੈ ਕੇ ਸੁਣਵਾਈ ਨਹੀਂ ਹੋ ਰਹੀ।
ਵੀਰ ਜੀ, ਅਸੀਂ ਮੈਡਮ ਦੇ ਕੋਲ ਜਾਂਦੇ ਰਹੇ, ਇਹਨੂੰ ਕਹਿੰਦੇ ਰਹੇ ਆ, ਮੈਡਮ ਸਾਨੂੰ ਕਹਿੰਦੀ ਰਹੀ ਹੈ ਕਿ ਪ੍ਰਾਈਵੇਟ ਗੱਡੀਆਂ ਲਾਇਓ, ਤੇਲ ਤੁਹਾਡਾ, ਤੇ ਫਿਰ ਅਸੀਂ ਕਰਨੀ ਖਰਚਾ ਫੜਨੀ ਆ। ਜੋ ਕੁਝ ਹੋਇਆ ਐਸਐਚਓ ਦੀ ਰਜਾਮੰਦੀ ਨਾਲ ਹੋਇਆ, ਜੋ ਕੁਝ ਕਰਾਉਂਦੀ ਇਹਨਾਂ ਦੀ ਰਜਾਮੰਦੀ ਨਾਲ ਹੁੰਦੇ ਆ।
ਉਹਨੂੰ ਸੱਦਣ
ਮੈਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਕੋਈ ਇਨਸਾਫ਼ ਨਹੀਂ ਮਿਲਿਆ ਮੈਨੂੰ।
ਜਿਹਨੇ ਥਾਣੇ ਦੇ ਵਿੱਚ ਕੈਮਰੇ ਦੇ ਸਾਹਮਣੇ ਮੈਨੂੰ ਉਹਨੇ ਮਿਸਬਿਹੇਵ ਕੀਤਾ ਮੇਰੇ ਬਾਣੇ ਨੂੰ।
ਜਿਹੜੇ ਭੈਣ ਜੀ ਰੋ ਰਹੇ ਨੇ, ਕੀ ਗੱਲ ਇਹਨਾਂ ਨੂੰ?
ਇਹਨਾਂ ਦੀ ਸਾਹਿਬ ਬੇਟੀ ਆ ਜਿਹੜੀ 16 ਸਾਲ ਦੀ, 35 ਸਾਲ ਦੇ ਮੁੰਡੇ ਨੇ, ਜਿਹਦੇ ਦੋ ਬੱਚੇ ਨੇ, ਉਹਨੇ ਵਗਰਾ ਕੇ ਖੜਿਆ। ਫਿਰ ਇਹਨਾਂ ਨੂੰ ਫੋਨ ਵੀ ਆਇਆ ਬੇਟੀ ਦਾ ਵੀ ਮੇਰੀ ਜਾਨ ਬਚਾ ਲਓ। ਫਿਰ ਉਹਨਾਂ ਨੇ ਫੋਨ ਖੋਹ ਲਿਆ ਵਾ ਉਹਦੇ ਕੋਲੋਂ, ਫਿਰ ਕੁੜੀ ਕੋਲੋਂ ਫੋਨ ਖੋਹ ਲਿਆ। ਇਹਨਾਂ ਨੂੰ ਫੋਨ ਆਇਆ ਵੀ ਮੇਰੀ ਜਾਨ ਬਚਾ ਲਓ।
ਵੀਡੀਓ ਵੀ ਹੋ ਗਈਆਂ ਜਿੱਥੇ
ਸਾਰੀਆਂ ਰਿਕਾਰਡਾਂ ਵੀਡੀਓ ਉਹ ਭੇਜ ਰਹੇ ਨੇ ਕੁੜੀ ਨੂੰ। ਪਤਾ ਨਹੀਂ ਉਹਨਾਂ ਨੇ ਉਹ ਸੰਘਾਇਆ ਏ ਕਿ ਜਾਂ ਕੁੜੀ ਨੂੰ ਦਾਬਾ ਮਾਰ ਕੇ ਡਰਾ ਕੇ ਫੋਟੋਆਂ ਖਿੱਚਣ ਡਏ ਨੇ ਪਰਿਵਾਰ।
ਤੇ ਸਾਰਾ ਪਰਿਵਾਰ ਖਿੱਚ ਕੇ ਫੋਟੋਆਂ ਕੁੜੀ ਦੇ ਨਾਲ ਪਾ ਰਹੇ ਨੇ। ਜਿੱਦਣ ਕੁੜੀ ਨੂੰ ਉਹਨੇ ਆਖਿਆ ਏ ਵੀ ਮੇਰੀ ਜਾਨ ਬਚਾਓ, ਉਹਨਾਂ ਤੁਰੰਤ ਹੀ ਆ ਕੇ ਉਹਦੇ ਕੋਲ ਕੁੜੀ ਕੋਲ ਫੋਨ ਖੋਲਿਆ। ਹੋ ਸਕਦਾ ਚੋਰੀ ਉਹਨੇ ਕਾਲ ਕੀਤੀ ਹੋਵੇ ਇਹਨਾਂ ਨੂੰ।
ਕਿੰਨੇ ਦਿਨ ਹੋ ਚੁੱਕੇ ਬੀਤ ਚੁੱਕੇ?
ਇਹ ਕਾਫੀ ਦਿਨ ਹੋ ਗਿਆ ਜੀ। ਇਹ ਗੱਲ ਨੂੰ 15 ਪੰਜਵੇਂ ਮਹੀਨੇ 4 ਤਰੀਕ ਨੂੰ ਕੁੜੀ ਘਰੋਂ ਗਾਇਬ ਆ ਤੇ ਜਿਹੜਾ ਮਹੀਨਾ ਕੇ ਜਿਹੜਾ ਪਹਿਲਾਂ ਇਹਦੀ ਕੁੜੀ ਮੰਦੀ, ਇਹਦੀ ਭੈਣ ਆ ਜਿਹਦੇ ਫੋਨ ਤੇ ਫੋਨ ਆ ਵੀ ਮੇਰੀ ਮਾਸੀ ਜਾਨ ਬਚਾਓ।
ਹੁਣ ਤੱਕ ਕਿਉਂ ਨਹੀਂ ਕਾਰਵਾਈ ਕੀਤੀ ਗਈ?
ਨਹੀਂ, ਕਾਰਵਾਈ ਹੋਈ ਆ ਜੀ, ਪਰਚਾ ਹੋਇਆ, ਇਹ ਅਰੈਸਟਾਂ ਨਹੀਂ ਪਾ ਰਹੇ। ਇਹ ਅਰੈਸਟ ਪਾਉਣ, ਇਹ ਕੁੜੀ ਸਾਨੂੰ ਵਾਪਸ ਲਿਆ ਕੇ ਦੇਣ, ਪਰਿਵਾਰ ਨੂੰ ਵਿਖਾਉਣ ਕੁੜੀ ਉਹਨਾਂ ਮਾਰਤੀ ਆ ਕਿ ਕਿੱਥੇ ਆ।
ਵੀਰ ਜੀ, ਪੰਜਵੇਂ ਮਹੀਨੇ ਦੀ 23 ਤਰੀਕ ਦਾ ਪਰਚਾ ਹੋਇਆ, ਅੱਜ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹਾਂ, ਕੋਈ ਸੁਣਵਾਈ ਨਹੀਂ ਹੋਈ।
ਕੋਈ ਇਹਨਾਂ ਨੇ ਅਸੀਂ ਪੰਜਾਂ ਜਾਣਿਆਂ ਦੇ ਪਰਚਾ ਵਾ, ਐਸਐਚਓ ਸਾਹਿਬ ਨੇ ਸਿਰਫ ਇਕੱਲੇ ਮੁੰਡੇ ਦੇ ਪਰਚਾ ਕੀਤਾ ਵਾ।
ਹਾਂ,
ਬੋਲੋ ਤੁਸੀਂ ਵੀ ਤੁਹਾਡੇ ਨਾਲ ਗੱਲ ਹੋਈ।
ਅਸੀਂ ਜਿਨ੍ਹਾਂ ਦੀ ਰਜਾਮੰਦੀ ਹੈ, ਜਿਨ੍ਹਾਂ ਦੀ ਰਾਜਨਾਮਾ, ਉਹਨਾਂ ਨੇ ਉਹਨਾਂ ਤੇ ਪਰਚਾ ਕੋਈ ਨਹੀਂ ਕੀਤਾ।
ਅਸੀਂ ਸਰ ਜਾਂਦੇ ਆ ਥਾਣੇ ਜਾਈਦਾ ਵਾ, ਸਾਨੂੰ ਕਹਿ ਦਿੰਦੀ ਆ ਜਾਓ, ਬਹਿ ਜਾਓ, 2 ਮਿੰਟ ਬਹਿ ਜਾਓ, ਬਹਾ ਕੇ ਫੇਰ ਸਾਨੂੰ ਭਜਾ ਦਿੰਦੀ। ਸਾਡੀ ਕੋਈ ਸੁਣਵਾਈ ਨਹੀਂ ਕਰਨ ਦੀ। 5 ਮਹੀਨੇ ਹੋ ਗਏ ਗਈ ਨੂੰ ਕੁੜੀ ਨੂੰ, 16 ਸਾਲਾਂ ਦੀ। ਕਹਿੰਦੀ ਮੈਂ ਉਹਨਾਂ ਨੂੰ ਚੁੱਕਣਾ ਨਹੀਂ, ਲਿਆ ਹੀ ਨਹੀਂ ਸਕਦੀ, ਮੈਡਮ ਨੇ ਪੈਸੇ ਖਾਦੇ ਆ। ਤਾਂ ਹੀ ਨਹੀਂ ਮੈਡਮ ਸਾਡੀ ਕੋਈ ਸੁਣਵਾਈ ਨਹੀਂ ਕਰਦੀ ਪਈ। ਗਰੀਬ ਬੰਦੇ ਗਰੀਬਾਂ ਦੀ ਕੋਈ ਸੁਣਦੇ ਨਹੀਂ ਪਏ।
ਮਜਬੂਰਨ ਅੱਜ ਧਰਨਾ ਲਾਣਾ ਪਿਆ ਤਾਂ।
ਹਾਂਜੀ, ਅਸੀਂ ਮਜਬੂਰੀ ਚ ਆਣ ਕੇ ਧਰਨਾ ਲਾਇਆ ਵਾ।
ਅਸੀਂ ਮਜਬੂਰੀ ਚ ਆਣ ਕੇ ਬਾਬਾ ਜੀ ਉਹਨਾਂ ਕੋਲ ਗਏ, ਇਹਨਾਂ ਕੋਲ ਆਪਣੀ ਮਦਦ ਫੀਕ ਮੰਗੀ ਆ, ਫਿਰ ਸਾਨੂੰ ਇਨਸਾਫ ਦੀ ਥੋੜੀ ਲੱਗਣ ਦੀ ਕਿ ਸਾਨੂੰ ਮਿਲੇਗਾ।
ਇਹਨਾਂ ਗਾੜੀ ਆਣ ਕੇ ਹੱਥ ਜੋੜੀ ਦੀ, ਸਾਡੀ ਸੁਣਵਾਈ ਕਰੋ।
ਮੇਰੀ ਗੁੜੀਆ ਵਾ।
ਪ੍ਰਸ਼ਾਸਨ ਦੀ ਢਿੱਲ ਵੇਖੋ ਜੀ। ਮੈਂ ਖੁਦ ਪਹਿਲਾਂ ਮੈਂ ਆਪਣੇ ਜਿਹੜੇ ਆਪਣੇ ਟੀਮ ਦੇ ਬੰਦੇ ਭੇਜੇ ਆ ਮੈਡਮ ਦੇ ਕੋਲ, ਚਲੋ ਮੈਡਮ ਨਹੀਂ ਮਿਲੀ, ਅਫਸਰ ਮਿਲੇ ਆ।
ਇਹਨਾਂ ਨੂੰ ਕੁੜੀ ਵੀ ਦੱਸੀ ਦੀ ਕਿ ਕੁੜੀ ਇੱਥੇ ਜੋ।
ਫਿਰ ਮੈਂ ਖੁਦ ਆਪ ਗਿਆ, ਆਪ ਜਾ ਕੇ ਮੈਨੂੰ ਜਿਹੜਾ ਇਹਨਾਂ ਦਾ ਮੁਨਸ਼ੀ ਆ, ਇਹ ਕਹਿੰਦੇ ਛੋਟਾ ਮੁਨਸ਼ੀ ਆ ਕੋਈ ਗੁਰਪ੍ਰੀਤ ਸਿੰਘ, ਗੁਰਪ੍ਰੀਤ ਜਿਹਨੇ ਮੇਰੇ ਬਾਣੇ ਨੂੰ ਮਿਸਬਿਹੇਵ ਕੀਤਾ ਔਰ ਮੈਡਮ ਨੇ ਮੈਨੂੰ ਯਾਰ ਯਾਰ ਕਹਿ ਕੇ ਬੁਲਾਇਆ। ਕੋਈ ਮੈਡਮ ਦੇ ਮੂੰਹ ਤੇ ਮੈਨੂੰ ਕਾਫੀ ਬੰਦਿਆਂ ਨੇ ਦੱਸਿਆ ਕਿ ਇਹਦੇ ਮੂੰਹ ਤੇ ਯਾਰ ਹੀ ਚੜਿਆ ਹੈ, ਇਹ ਯਾਰ ਤੋਂ ਸਿਵਾ ਕਿਸੇ ਨੂੰ ਕੁੰਦੀ ਨਹੀਂ ਆ।
ਬਾਬਾ ਜੀ ਭੈਣ ਭੈਣ ਕਹਿੰਦੇ, ਉਹ ਯਾਰ ਤੋਂ ਸਿਵਾ ਨਹੀਂ ਕੋਈ ਬਾਬਾ ਜੀ।
ਅਸੀਂ ਸੰਤਾਂ ਦੇ ਸੇਵਾਦਾਰ ਆ, ਸੰਤਾਂ ਦੇ ਚਰਨਾਂ ਦੀ ਮਹਿਲ ਆ ਤੇ ਅਸੀਂ ਵੀ ਬਾਣਾ ਧਾਰੀ ਆ। ਵੇਖੋ, ਅਸੀਂ ਸਾਡੇ ਬਾਣੇ ਦਾ ਹੀ ਆਪਣੇ ਸੰਤਾਂ ਦਾ ਸਤਿਕਾਰ ਕਰਦੇ ਆ ਤੇ ਜਿਹੜੀ ਪਬਲਿਕ ਉਹ ਸਾਨੂੰ ਮਿਸਬਿਹੇਵ ਕਰੇ, ਜਿਹੜੇ ਪ੍ਰਸ਼ਾਸਨ ਮਿਸਬਿਹੇਵ ਕਰੇ, ਜਿਹੜੇ ਸਾਡੇ ਸਰਵਣ, ਜਿਹੜੇ ਤੁਹਾਨੂੰ ਪਤਾ ਵੀ ਪਬਲਿਕ ਦੀ ਜਿਹੜੇ ਸੇਵਾ ਵਿੱਚ ਬੈਠੇ ਨੇ, ਪਬਲਿਕ ਸਰਵੈਂਟ ਬੈਠੇ ਨੇ, ਇਹ ਸਾਡੇ ਬਾਣਿਆਂ ਨੂੰ ਮਿਸਬਿਹੇਵ ਕਰਦੇ ਆ। ਇਸ ਕਰਕੇ ਜਿਹੜਾ ਗੁਰਪ੍ਰੀਤ ਸਿੰਘ ਛੋਟਾ ਮੁਨਸ਼ੀ ਆ, ਉਹਨੂੰ ਮੈਂ ਸਸਪੈਂਡ ਕਰਵਾ ਕੇ ਤੇ ਫਿਰ ਇੱਥੋਂ ਜਿਹੜਾ ਧਰਨਾ ਚੁੱਕੂੰਗਾ ਤੇ ਓਨਾ ਚਿਰ ਜਿਹੜਾ ਧਰਨਾ ਅਣਮਿੱਥੇ ਸਮੇਂ ਲੱਗਾ ਰਹੂਗਾ।
ਜੋ ਬੋਲੇ।
ਕੀ ਜੈ, ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅੱਜ ਤੋਂ ਜਿਹੜਾ 16 ਤਰੀਕ ਨੂੰ ਚੱਬੇ ਚੌਂਕ ਵਿੱਚ ਧਰਨਾ ਲਾਇਆ ਸੀ, ਧਰਨੇ ਸੰਬੰਧੀ ਜੋ 16 ਸਾਲ ਦੀ ਕੁੜੀ ਜਿਹੜੀ ਘਰੋਂ ਪੰਜਵੇਂ ਮਹੀਨੇ ਦੀ 4 ਤਰੀਕ ਨੂੰ ਘਰੋਂ ਗਾਇਬ ਆ, ਅੱਜ ਤੱਕ ਜਿਹੜੀ ਕਿਸੇ ਵੀ ਪਰਿਵਾਰ ਦੀ ਅਰੈਸਟ ਨਹੀਂ ਪਈ। ਅੱਜ ਸਾਨੂੰ ਸਾਡੀ ਭੈਣ ਹਰਸਿਮਰਨ ਕੌਰ SHO ਨੇ ਵਿਸ਼ਵਾਸ ਦਿਵਾਇਆ ਹੈ, ਅਗਰ ਮੁੰਡਾ ਨਹੀਂ ਮਿਲਦਾ ਤੇ ਮੈਂ ਕਿਸੇ ਨਾ ਕਿਸੇ ਉਹਨਾਂ ਦੇ ਪਰਿਵਾਰ ਦੀ ਅਰੈਸਟ ਪਾ ਕੇ ਉਹਨਾਂ ਨੂੰ ਥਾਣੇ ਲਿਆਉਂਗੀ ਤੇ ਤੁਹਾਨੂੰ ਇਨਸਾਫ ਦਿਵਾਉਂਗੀ।
ਅਗਰ ਹਫਤੇ ਬਾਅਦ ਵੀ ਕੋਈ ਨਹੀਂ ਕਾਰਵਾਈ ਹੁੰਦੀ ਤਾਂ?
ਅਗਰ ਨਹੀਂ ਕਾਰਵਾਈ ਹੋਈ ਤੇ ਭੈਣ ਜੀ ਨੇ ਸਾਡੇ ਕੋਲ ਇੱਕ ਹਫ਼ਤੇ ਦਾ ਟਾਈਮ ਲਿਆ ਹੈ, ਅਸੀਂ ਅੱਜ ਜਿਹੜੀ 16 ਤਰੀਕ ਹੈ, 1 ਤਰੀਕ ਨੂੰ ਜਿਹੜਾ ਫੇਰ ਇੱਥੇ ਹੀ ਧਰਨਾ ਲਿਖਿਆ ਜਾਊਗਾ।
ਤੁਹਾਡੇ ਵੱਲੋਂ ਜਿਹੜਾ ਸ਼ਾਂਤਮਈ ਢੰਗ ਦੇ ਨਾਲ ਹੁਣ ਧਰਨਾ ਜਿਹੜਾ
ਹਾਂ, ਧਰਨਾ ਜਿਹੜਾ ਹੁਣ ਸਾਡੇ ਬਰਾੜ ਸਾਹਿਬ ਆਏ ਨੇ, ਐਸਐਸਪੀ ਹੈੱਡਕੁਆਟਰ ਤੋਂ ਆਏ ਨੇ, ਸਾਨੂੰ ਉਹਨਾਂ ਵਿਸ਼ਵਾਸ ਦਿਵਾਇਆ ਹੈ ਕਿ ਸਾਡੇ ਉਹ ਸਤਿਕਾਰਯੋਗ ਨੇ, ਅਸੀਂ ਬਰਾੜ ਸਾਹਿਬ ਦੀ ਜਿਹੜੀ ਗੱਲ ਮੰਨ ਕੇ ਜਿਹੜਾ ਧਰਨਾ ਕੈਂਸਲ ਕਰਤਾ ਹੈ।
ਠੀਕ ਹੈ, ਧੰਨਵਾਦ।
ਜੈ ਵਾਲ।
ਜੋ ਬੋਲੇ ਸੋ ਨਿਰਭੈ, ਪਰਮਾਤਮਾ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਾਧੂ ਗਿਆਨਨਾਥ ਮਹਾਰਾਜ। ਚਲੋ ਸਾਡੀ ਭੈਣ ਇੱਕ ਐਸਐਚਓ ਮੈਡਮ ਹਰਸਿਮਰਤ ਕੌਰ ਰਪਾਲਾ ਦੇ ਐਸਐਚਓ ਹੈ, ਸਾਨੂੰ ਵਿਸ਼ਵਾਸ ਦਿਵਾਇਆ ਵਾ। ਚਲੋ ਮਿਹਨਤ ਵੀ ਕੀਤੀ ਆ। ਬਾਕੀ ਚਲੋ ਏਐਸਆਈ ਵੱਲੋਂ ਕੋਈ ਮੰਨ ਲਓ ਕਿਸੇ ਵੀ ਚਲੋ ਛੋਟੇ ਮੁਲਾਜ਼ਮਾਂ ਵੱਲੋਂ ਕੋਈ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਇਹਨਾਂ ਨੂੰ ਕੋਈ ਆਪਾਂ ਕਹਿੰਦੇ ਵੀ ਜਾਂ ਇਹਨਾਂ ਕੋਈ ਗਲਤੀ ਹੋਈ ਆ। ਚਲੋ ਧੀ ਆ ਸਾਡੀ, ਭੈਣ ਆ, ਸਾਨੂੰ ਇਹਨਾਂ ਵਿਸ਼ਵਾਸ ਆ ਵੀ 8 ਦਿਨ ਦੇ ਅੰਦਰ ਅੰਦਰ ਅਗਰ ਜੇ ਉਹ ਨਾ ਮਿਲਿਆ, ਇਹਨਾਂ ਦਾ ਪਰਿਵਾਰ ਦਾ ਕੋਈ ਚੀਜ਼ ਚੱਕਾਂਗੇ। ਤੇ ਕਿਉਂਕਿ ਬਣਦੀ ਤੇ ਕਾਰਵਾਈ ਸਾਰੇ ਪਰਿਵਾਰ ਤੇ, ਕਿਉਂਕਿ ਸਾਰੇ ਭੰਗੜੇ ਪਾ ਰਹੇ ਗਏ, ਨਕਲੀ ਵਿਆਹ ਕਰਾ ਕੇ 2 ਨੰਬਰ ਦਾ ਵਿਆਹ ਕਰਾ ਗਿਆ।
ਹੁਣ ਹਫਤੇ ਬਾਅਦ ਜੀ ਹੋਏਗਾ?
ਹਾਂ, ਹਫਤੇ ਬਾਅਦ ਹੀ ਕੋਈ ਵਿਸ਼ਵਾਸ ਦਵਾਇਆ ਭੈਣ ਕਰੇਗੀ ਜੀ, ਸਾਨੂੰ ਵਿਸ਼ਵਾਸ ਹੈ ਭੈਣ ਤੇ ਜੀ। ਹਾਂ ਬਰਾੜ।
ਮੇਰਾ ਨਾਂ ਜੀ ਅਮਨ ਮੋਲ ਨਿਵਾਸੀ। ਜਿਸ ਤਰ੍ਹਾਂ ਕਿ ਅੱਜ ਚੱਬੇ ਚੌਂਕ ਵਿੱਚ ਧਰਨਾ ਲੱਗਾ ਸੀ ਤੇ ਐਸਐਸਪੀ ਹੈੱਡਕੁਆਟਰ ਤੋਂ ਵੀ ਬਰਾੜ ਸਾਹਿਬ ਵੀ ਆਏ ਨੇ, ਐਸਐਚਓ ਮੈਡਮ ਨੇ ਵੀ ਵਿਸ਼ਵਾਸ ਦਵਾਇਆ ਕਿ ਇੱਕ ਹਫਤੇ ਦੇ ਅੰਦਰ ਅੰਦਰ ਦੋਸ਼ੀ ਨੂੰ ਅਰੈਸਟ ਕਰ ਲਿੱਤਾ ਜਾਏਗਾ। ਪਰ ਅਸੀਂ ਭੈਣ ਨੂੰ ਇਹ ਵੀ ਗੱਲ ਕਰਦੇ ਹਾਂ ਕਿ ਅਗਰ ਜਦੋਂ ਦੋਸ਼ੀ ਨਹੀਂ ਮਿਲਦਾ, ਕੋਈ ਜ਼ਿੰਮੇਵਾਰੀ ਤਾਂ ਉਹਨਾਂ ਦੇ ਪਰਿਵਾਰ ਦਾ ਜੀ ਲਿਆਂਦਾ ਜਾ ਸਕਦਾ। ਤੁਸੀਂ ਅਨਲੀਗਲ ਅਰੈਸਟ ਨਹੀਂ ਪਾ ਸਕਦੇ, ਪਰ ਕੋਈ ਨਾ ਕੋਈ ਇਹਨਾਂ ਦਾ ਜੀ ਲਿਆ ਕੇ, ਅਗਰ ਨਹੀਂ ਅਰੈਸਟ ਹੁੰਦਾ ਉਹਨਾਂ ਦਾ ਜੀ ਕੋਈ ਲਿਆ ਕੇ, ਅਗਰ ਕੋਈ ਜ਼ਿੰਮੇਵਾਰੀ ਤੋਂ ਉਹਨਾਂ ਨੂੰ ਲੈਣ ਵੀ ਆਂਦਾ ਤੇ ਬੰਦਾ ਦੂਜਾ ਪੇਸ਼ ਕਰਾਉਣਗੇ ਤੇ ਦੂਜੇ ਨੂੰ ਲੈ ਕੇ ਜਾਣਗੇ।
ਸਰ, ਇਹ ਉਹਨਾਂ ਕਲੈਰੀਫਾਈ ਕਰਤਾ ਕਿ ਉਹਨਾਂ ਦੇ ਘਰ ਚੋਂ ਕੋਈ?
ਬਿਲਕੁਲ ਬਿਲਕੁਲ ਸਰ, ਅਸੀਂ ਉਹੀ ਅੱਗੇ ਬੇਨਤੀ ਕਰਦੇ ਪਏ ਹਾਂ। ਉਹਨਾਂ ਨੇ ਅਨਲੀਗਲ ਅਰੈਸਟ ਦੀ ਗੱਲ ਕੀਤੀ ਸੀ ਤੇ ਬੇਨਤੀ ਸਾਡੀ ਇਹੀ ਹੈ ਕਿ ਬਾਅਦ ਵਿੱਚ ਫਿਰ ਮਜਬੂਰ ਹੋ ਕੇ ਸਾਨੂੰ ਇੱਥੇ ਧਰਨਾ ਨਾਲ ਉਹ ਫਿਰ ਧਰਨਾ ਚੱਕਿਆ ਨਹੀਂ ਜਾਏਗਾ। ਉਹ ਜਿੰਨੀ ਦੇਰ ਅਰੈਸਟ ਨਹੀਂ ਪਏਗੀ, ਅਣਮਿੱਥੇ ਸਮੇਂ ਲਈ ਹੋਏਗਾ। ਤੇ ਅਸੀਂ ਜਿੰਨੀ ਵੀ ਸਮਾਜ ਦੀਆਂ ਜਥੇਬੰਦੀਆਂ ਆ, ਉਹਨਾਂ ਨੇ ਜੋ ਲਾਡੀ ਜੀ ਨੇ, ਬਾਬਾ ਹਰਦੇਵ ਜੀ ਨੇ ਜਿਹੜਾ ਨਿਰਣੈ ਲਿੱਤਾ ਹੈ, ਜਿਹੜਾ ਧਰਨਾ ਜਿਹੜਾ ਹੁਣ ਕੈਂਸਲ ਕਰ ਦਿੱਤਾ ਗਿਆ ਹੈ, ਤੇ ਅੱਗੇ ਜਿੱਦਾਂ ਦਾ ਇਹਨਾਂ ਦਾ ਹੁਕਮ ਹੋਏਗਾ, ਸਾਡੇ ਜਥੇਬੰਦੀ ਉਹਨਾਂ ਦੇ ਨਾਲ ਹੈ। ਜੈ ਵਾਲਮੀਕੀ ਜੀ, ਜੈ ਭੀਮ।
ਪ੍ਰਦਰਸ਼ਨ ਕੀ ਫੈਸਲਾ ਲਿਆ?
ਮੈਂ ਤੁਹਾਨੂੰ ਦੱਸਦੀ ਹਾਂ, ਇਹ ਲੜਕੀ ਆ ਜਿਹੜੀ, ਇਹ 17 ਸਾਲ ਦੀ ਸੀਗੀ। ਇਹਨਾਂ ਦੀ ਸ਼ਿਕਾਇਤ ਇਹ ਆ ਵੀ ਸਾਡੀ ਬੇਟੀ ਦਾ ਸਰਟੀਫਿਕੇਟ ਨਕਲੀ ਬਣਾ ਕੇ ਹਾਈ ਕੋਰਟ 'ਚ ਵਿਆਹ ਕੀਤਾ ਗਿਆ, ਜਿਹਦੇ ਸਾਡੇ ਕੋਲ ਆਰਡਰ ਆਏ ਆ, ਹਾਈ ਕੋਰਟ ਦੇ ਆਰਡਰ ਆ, ਇਹਨਾਂ ਦਾ ਵਿਆਹ ਹੋਇਆ ਆ। ਤੇ ਉਸ ਤੋਂ ਬਾਅਦ ਇਹ ਰਿਟ ਵੀ ਚੱਲੀ ਆ। ਤੇ ਉਸ ਤੋਂ ਇਲਾਵਾ ਇਹ ਆ ਵੀ ਅਸੀਂ ਮੌਕੇ ਤੇ ਪਰਚਾ ਉਸੇ ਵਕਤ ਦਰਜ ਕਰਤਾ ਸੀ, ਜਦਕਿ ਉਹਨਾਂ ਦਾ ਆਰਡਰ ਬਾਅਦ 'ਚੋਂ ਆਇਆ ਸੀਗਾ ਵੀ ਜਦੋਂ ਉਹਨਾਂ ਦਾ ਵਿਆਹ ਹੋ ਗਿਆ ਹੈ। ਉਸ ਤੋਂ ਇਲਾਵਾ ਤਿੰਨ ਚਾਰ ਵਾਰ ਬਟਾਲਾ ਰੇਡ ਵੀ ਕੀਤੀ ਗਈ ਆ, ਜੋ ਕਿ ਸਾਨੂੰ ਮੌਕੇ ਤੇ ਦੋਸ਼ੀ ਨਹੀਂ ਮਿਲਿਆ। ਫਿਰ ਵੀ ਅਗਰ ਇਹਨਾਂ ਨੂੰ ਕੋਈ ਗਿਲਾ ਸ਼ਿਕਵਾ ਤਾਂ ਅਸੀਂ ਇਹ ਆਸ਼ਵਾਸਨ ਦਿਵਾਉਂਦੇ ਹਾਂ ਕਿ ਮਤਲਬ 7 ਤੋਂ 10 ਦਿਨਾਂ ਦੇ ਅੰਦਰ ਅੰਦਰ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਹੋ ਜਾਵੇ। ਕੋਸ਼ਿਸ਼ ਕਰਦੇ ਆ ਵੀ ਸਵੇਰ ਵੀ ਮੈਂ ਰੇਡ ਕਰਾਵਾਂਗੀ, ਮੈਂ ਭੇਜਾਂਗੀ, ਆਪਣੇ ਮੁਲਾਜ਼ਮ ਭੇਜਾਂਗੀ, ਆਪਣੀ ਲੇਡੀ ਕਾਂਸਟੇਬਲ ਨਾਲ ਭੇਜਾਂਗੀ। ਫਿਰ ਵੀ ਕੁਛ ਸਮਾਂ ਲੱਗਦਾ ਆ, ਕਿਉਂਕਿ ਜੇ ਹੁਣ ਇੰਨਾ ਮੀਡੀਆ 'ਚ ਜਾ ਰਿਹਾ ਤੇ ਦੋਸ਼ੀ ਇੱਧਰ ਉੱਧਰ ਵੀ ਹੋ ਸਕਦਾ ਆ, ਇਸ ਲਈ ਕੁਛ ਸਮਾਂ ਚਾਹੀਦਾ ਵੀ 7 ਤੋਂ 8 ਦਿਨਾਂ ਦੇ ਅੰਦਰ ਅੰਦਰ ਦੋਸ਼ੀ ਨੂੰ ਅਰੈਸਟ ਕਰ ਲਾਂਗੇ।
ਨਹੀਂ ਭੈਣ ਜੀ, ਅਗਰ ਜੇ ਉਹ
ਪਰਿਵਾਰ ਤੇ ਆਪਾਂ ਪਹਿਲਾਂ ਵੀ ਪ੍ਰੈਸ਼ਰ ਪਾਇਆ ਆ, ਤੇ ਦੇਖੋ ਆਪਾਂ ਪ੍ਰੈਸ਼ਰ 'ਚ ਆਪਾਂ ਕਿਸੇ ਨੂੰ ਇਲੀਗਲ ਨਹੀਂ, ਕਸਟਡੀ ਆਪਾਂ ਕਿਸੇ ਦੀ ਨਹੀਂ ਰੱਖ ਸਕਦੇ। ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਦੋਸ਼ੀ ਨੂੰ ਜਲਦੀ ਤੋਂ ਜਲਦੀ ਅਰੈਸਟ ਕਰ ਲਈਏ।
ਲੜਕੇ ਦੇ ਜਾਂ ਪਰਿਵਾਰ ਨੂੰ ਜਾਂ ਕੋਈ ਵੀ ਕਰਕੇ
ਪਹਿਲਾਂ ਵੀ ਜੀ, ਪਹਿਲਾਂ ਵੀ ਉਹਨਾਂ ਤੇ ਪ੍ਰੈਸ਼ਰਾਈਜ਼ ਕਰਕੇ ਉਹਨਾਂ ਨੂੰ ਲਿਆਂਦਾ ਗਿਆ ਹੈ। ਇਹ ਨਹੀਂ ਗੱਲ ਨਹੀਂ ਲਿਆਂਦਾ ਗਿਆ, ਲਿਆਂਦਾ ਗਿਆ ਆ, ਪਰ ਦੋਸ਼ੀ ਇੱਧਰ ਉੱਧਰ ਆ, ਉਹਨਾਂ ਦੇ ਨਹੀਂ ਰੇਂਜ 'ਚ। ਅਸੀਂ ਇਹਨਾਂ ਨੂੰ ਇਹੀ ਕਿਹਾ, ਅਗਰ ਤੁਹਾਡੇ ਕੋਲ ਕੋਈ ਫੋਨ ਨੰਬਰ ਹੈਗਾ ਸਾਨੂੰ ਦਵੋ, ਸਾਨੂੰ ਦਵੋ, ਸਾਨੂੰ ਦਵੋ, ਅਸੀਂ ਉਹਨੂੰ ਟਰੇਸ ਤੇ ਲਵਾ ਲੈਂਦੇ ਹਾਂ, ਸਰਵੇਲੈਂਸ ਤੇ ਲਵਾ ਲੈਂਦੇ ਹਾਂ, ਅਸੀਂ ਉਹਨੂੰ ਟਰੇਸ ਕਰਾਂਗੇ।
ਨਹੀਂ ਉਹਨੂੰ ਵੀ ਲੋੜ
ਹਫਤੇ ਤੱਕ ਹੋ ਜਾਏਗਾ?
ਨਾ ਯਾਰ, ਕੋਈ ਝਗੜਾ ਵੀ ਕਰਨਾ।
ਠੀਕ ਹੈ ਜੀ।